ਸੋ ਲਓ ਜੀ, ਗੋਰਾ ਟਾਇਲ ਦੇ ਟਰੱਕ ਭਰ ਭਰ ਕੇ ਗ੍ਰੇਨਾਈਟ ਮਾਰਬਲ ਲੈ ਕੇ ਤੁਸੀਂ ਘਰ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਗ੍ਰੇਨਾਈਟ ਡੇਢ ਡੇਢ ਸੌ ਰੁਪਏ ਫੁੱਟ ਮਿਲਦਾ, ਸਾਡੇ ਕੋਲੋਂ ਲੈ ਜਾਓ ਸਿਰਫ ਸਵਾ ਸੌ ਰੁਪਏ ਦੇ ਵਿੱਚ।
ਭਾਜੀ ਪੈਂਹਠ ਰੁਪਏ ਫੁੱਟ ਦੇ ਵਿੱਚ ਟਰਾਲੇ ਭਰ ਕੇ ਆ ਗਏ ਜੀ।
ਇਹ ਡੇਢ ਸੌ ਰੁਪਏ ਫੁੱਟ ਆ ਬਾਜ਼ਾਰ ਦਾ ਰੇਟ,
ਭਾਜੀ ਬਾਜ਼ਾਰ ਨੂੰ ਛੱਡ ਦਿਓ, ਤੁਸੀਂ ਗੋਰਾ ਟਾਇਲ ਤੇ ਆ ਜਾਓ, ਪੈਂਹਠ ਰੁਪਏ ਲੈ ਜਾਓ।
ਪੈਂਹਠ ਰੁਪਏ ਦੇ ਵਿੱਚ ਦੇ ਦੋਗੇ ਤੁਸੀਂ।
ਦੇਖੋ ਜੀ, ਕਾਲਾ ਸ਼ਾਹ ਕਾਲਾ ਪੈਂਹਠ ਰੁਪਏ ਫੁੱਟ ਮਿਲ ਜਾਣਾਗਾ। ਇੱਧਰ ਦੇਖੋ, ਕਲਰ ਦੇਖੀ ਚਲੋ, ਇਹ ਵੀ ਪੈਂਹਠ ਰੁਪਏ ਫੁੱਟ।
ਦੇਖੋ, ਡਾਰਕ ਰੰਗ ਆ, ਬੜਾ ਸੋਹਣਾ ਲੱਗਦਾ ਇਹ। ਹੁਣ ਤੁਸੀਂ ਜ਼ਰੂਰ ਕਹਿਣਾ ਵੀ ਦੋ ਸੌ ਢਾਈ ਸੌ ਨੂੰ ਮਿਲਣਾ।
ਭਾਜੀ ਜੋ ਰੇਟ ਤੁਸੀਂ ਕਹੋਗੇ ਉਸੇ ਰੇਟ ਆਪਾਂ ਚੱਲਦੀ ਵੀਡੀਓ ਦੇ ਵਿੱਚ ਲਾਈਵ ਬੋਲ ਦੇਣਾਗਾ ਜੀ।
ਭਾਈ ਸਵਾਦ ਤਾਂ ਤਾਂ ਆਇਆ ਜੇ ਇਹ ਵੀ ਪੈਂਹਠ ਰੁਪਏ ਦੇ ਕੇ ਦਿਖਾਓ।
ਭਾਜੀ ਵੀਡੀਓ ਚੱਲਦੀ ਦੇ ਵਿੱਚ ਕਹਿਤਾ ਪੈਂਹਠ ਰੁਪਏ ਫਰੈਸ਼ ਥੱਪੀ ਲੈ ਜਾਓ ਚੱਕ ਕੇ ਬਸ।
ਸੋ ਦੇਖੋ, ਬਹੁਤ ਵੱਡਾ ਫਰਕ ਆ, ਕੋਈ ਦੋ ਸੌ ਨਹੀਂ ਲੈਣਾ, ਕੋਈ ਢਾਈ ਸੌ ਲੈਣਾ, ਸਿਰਫ ਪੈਂਹਠ ਰੁਪਏ ਦੇ ਵਿੱਚ ਲੈ ਜਾਓ। ਇਦੋਂ ਉੱਪਰਲੀ ਵੀ ਕੁਆਲਿਟੀ ਦਿਖਾ ਦਿਓ ਸਾਨੂੰ।
ਸਰ ਬਹੁਤ ਪਈ ਆ, ਲਓ ਜੀ ਇਹ ਵਾਲਾ ਲੈ ਜਾਓ ਤੁਸੀਂ ਸਿਰਫ ਨੱਬੇ ਰੁਪਏ ਫੁੱਟ, ਅੱਸੀ ਰੁਪਏ ਫੁੱਟ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਪਈ ਆ ਜੀ।
ਭਾਜੀ ਜੈਟ ਬਲੈਕ ਆ, ਨੱਬੇ ਦੇ ਵਿੱਚ ਦੇਈ ਜਾਂਦੇ ਹੋ।
ਲੈ ਜਾਓ ਜੀ ਭਾਜੀ ਪੈਂਹਠ ਰੁਪਏ ਫੁੱਟ ਦੇ ਵਿੱਚ ਦੇਖੋ ਬਹੁਤ ਸਾਰੀ ਵੈਰਾਈਟੀ ਪਈ ਆ ਪੈਂਹਠ ਰੁਪਏ ਫੁੱਟ ਦੇ ਵਿੱਚ, ਸੱਤਰ, ਅੱਸੀ, ਨੱਬੇ, ਪੰਜ ਪੰਜ ਰੁਪਏ ਫੁੱਟ ਦੇ।
ਭਾਜੀ ਸਟਾਕ ਸਟੂਕ ਹੈਗਾ ਉਦਾਂ ਆਪਣੇ ਕੋਲ ਕਦੇ ਇਦਾਂ ਦੇ ਵੀ ਥੋੜਾ ਸਟਾਕ ਹੈ ਤਾਂ ਕਲੀਅਰ ਕਰੀ ਜਾਂਦੇ ਹੋ।
ਭਾਜੀ ਸਟਾਕ ਦੇ ਵਿੱਚ ਹੀ ਖੜੇ ਆ ਆਪਾਂ, ਟਰਾਲੀ ਲੈ ਆਓ ਭਰ ਕੇ ਤੋਰਾਂਗੇ ਪੈਂਹਠ ਰੁਪਏ ਫੁੱਟ ਦੇ ਵਿੱਚ। ਲਓ ਜੀ
ਦੇਖੋ, ਰੋਜ਼ ਟਰਾਲੇ ਟਰੱਕ ਭਰ ਭਰ ਕੇ ਗ੍ਰੇਨਾਈਟ ਪੱਥਰ ਦੇ ਆਈ ਜਾਂਦੇ ਆ, ਤੁਹਾਨੂੰ ਅਸੀਂ ਦੇਈ ਜਾਂਦੇ ਆ।
ਪੈਂਹਠ ਰੁਪਏ ਫੁੱਟ ਜੀ, ਬਿਲਕੁਲ ਪੈਂਹਠ ਰੁਪਏ ਦੇ ਵਿੱਚ।
ਇਹ ਵੀ ਪੈਂਹਠ ਰੁਪਏ ਫੁੱਟ। ਬਾਈ ਪੈਂਹਠ ਰੁਪਏ ਫੁੱਟ ਤਾਂ ਟਾਇਲ ਨਹੀਂ ਮਿਲਦੀ, ਤੁਸੀਂ ਗ੍ਰੇਨਾਈਟ ਪੱਥਰ ਦੀ ਗੱਲ ਕਰ ਰਹੇ ਹੋ।
ਬਿਲਕੁਲ ਸਰ ਓਰੀਜਨਲ ਗ੍ਰੇਨਾਈਟ ਦਵਾਂਗੇ ਜੀ, ਜੋ ਥੱਪੀਆਂ ਦੇਖ ਰਹੇ ਹੋ ਉਹੀ ਤੁਹਾਨੂੰ ਭਰਾਵਾਂਗੇ। ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ ਚੱਕ ਕੇ, ਸਟਾਕ ਫੁੱਲ ਪਿਆ ਹੈਗਾ ਆਪਣੇ ਕੋਲੇ।
ਬਾਈ ਲੋਕਾਂ ਨੇ ਜੰਮੂ ਤੋਂ ਆਉਣਾ, ਪਠਾਨਕੋਟ ਤੋਂ ਆਉਣਾ, ਅੰਮ੍ਰਿਤਸਰ ਸਾਹਿਬ ਤੋਂ ਆਉਣਾ, ਲੋਕੀ ਤਾਂ ਅੰਬਾਲੇ ਤੋਂ ਵੀ ਆ ਰਿਹਾ, ਹਰਿਆਣਾ, ਰਾਜਸਥਾਨ, ਦੂਰੋਂ ਦੂਰੋਂ ਆਉਣਾ, ਸਾਰਿਆਂ ਨੂੰ ਇਹੀ ਰੇਟ ਦਊਂਗੇ ਜੇ ਬੋਲ ਰਹੇ ਹੋ।
ਬਿਲਕੁਲ ਪੈਂਹਠ ਰੁਪਏ ਫੁੱਟ ਦੇ ਵਿੱਚ ਜੋ ਥੱਪੀਆਂ ਬੋਲੀਆਂ ਨੇ ਜੀ ਭਰਾਵਾਂਗੇ, ਲੋਡਿੰਗ ਅਸੀਂ ਕਰਕੇ ਦੇਵਾਂਗੇ, ਠੀਕ ਹੈ ਜੀ। ਉਦੋਂ ਇਲਾਵਾ ਹੋਰ ਬਹੁਤ ਸਾਰੀ ਗਲੈਕਸੀ ਪਈ ਹੈ ਜੀ, ਠੀਕ ਹੈ ਜੀ। ਟੈਨ ਬਰਾਊਨ ਗਲੈਕਸੀ, ਟੈਨ ਬਰਾਊਨ ਹੋ ਗਿਆ ਜੀ, ਟੈਨ ਬਲੈਕ ਜੀ, ਠੀਕ ਹੈ ਜੀ। ਉਦੋਂ ਬਾਅਦ ਹਨੀ ਬਲੂ ਆ ਗਿਆ ਜੀ। ਬਹੁਤ ਸਾਰੇ ਕਲਰ ਪਏ ਨੇ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਸਿੱਧਾ ਆ ਜਾਓ ਗੋਰਾ ਟਾਇਲ ਤੇ। ਅੱਸੀ ਨੱਬੇ ਰੁਪਏ ਫੁੱਟ ਦੇ ਵਿੱਚ ਜਿਹੇ ਜਿਹਾ ਦਿਲ ਕਰਦਾ ਉਹੇ ਜਿਹਾ ਲੈ ਜਾਓ, ਪੈਂਹਠ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਣਾਗਾ ਫਰੈਸ਼ ਥੱਪੀਆਂ ਜੀ।
ਸੋ ਤੁਸੀਂ ਦੇਖੋ ਫਰੈਸ਼ ਦੇ ਵਿੱਚ ਆ ਸਟਾਕ ਬਹੁਤ ਜ਼ਿਆਦਾ ਇੱਥੇ, ਇਦਾਂ ਨਹੀਂ ਹੈਗਾ ਵੀ ਤੁਸੀਂ ਬਾਕੀ ਦੁਕਾਨਦਾਰਾਂ ਨੂੰ ਪਹਿਲਾਂ ਸਿਲੈਕਟ ਨਾਲ ਰੱਖਿਆ। ਆਹ ਵੀ ਦੇਖੋ, ਆਹ ਬਾਈ ਜੀ ਟੈਕਸਚਰ ਜਿਹਾ ਆਇਆ, ਬੜਾ ਹੀ ਸੋਹਣਾ ਤੇ ਲਗਜ਼ਰੀ ਪੱਥਰ ਆ ਤਾਂ
ਬਿਲਕੁਲ ਭਾਜੀ ਇਹ ਵੀ ਦੇਣਾਗਾ ਸਿਰਫ ਸੌ ਰੁਪਏ ਫੁੱਟ ਦੇ ਵਿੱਚ।
ਸੌ ਰੁਪਏ ਦੇ ਦੂੰਗਾ ਤੁਸੀਂ ਇਹ।
ਬਿਲਕੁਲ ਜੀ ਸੌ ਰੁਪਏ, ਡੇਢ ਸੌ ਰੁਪਏ ਬਾਜ਼ਾਰ ਦਾ ਭਾਅ ਹੈ ਜੀ। ਗੋਰਾ ਟਾਇਲ ਤੇ ਆ ਜਾਓ, ਸੌ ਰੁਪਏ ਫੁੱਟ ਦੇ ਵਿੱਚ ਲੈ ਜਾਓ ਜੀ।
ਦੇਖੋ ਬਾਜ਼ਾਰ ਨਾਲੋਂ ਰੇਟ ਤਾਂ ਅੱਧੇ ਕਰਤੇ ਆ, ਬਹੁਤ ਸਾਰੇ ਇਦਾਂ ਦੇ ਪੱਥਰ ਆ ਜਿਨ੍ਹਾਂ ਦੇ ਤਿੱਗਣੇ ਤਿੱਗਣੇ ਰੇਟ ਬਾਜ਼ਾਰ ਨਾਲੋਂ ਘੱਟ ਆ। ਤੁਸੀਂ ਆ ਜਾਓ ਬਾਹਰ, ਜ਼ਰੂਰ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿਓ। ਲੋਕ ਦੂਰੋਂ ਦੂਰੋਂ ਆ ਰਹੇ ਆ ਗੱਡੀਆਂ ਤੇ, ਕਾਰਾਂ ਤੇ, ਸਕੂਟਰਾਂ ਤੇ। ਉਧਰ ਦੇਖੋ ਪਰੇ ਗੱਡੀਆਂ ਦਿਖਾ ਦਿਓ। ਦੇਖੋ ਲੋਡ ਹੋਈ ਜਾ ਰਹੀਆਂ, ਹਰ ਰੋਜ਼ ਦੂਰੋਂ ਦੂਰੋਂ ਲੋਕ ਆ ਕੇ ਲੈ ਕੇ ਜਾ ਰਹੇ ਆ। ਲੋਕਾਂ ਦੇ ਮਨ 'ਚ ਸਿਰਫ ਇੱਕ ਗੱਲ ਬਹਿ ਗਈ ਆ, ਕਹਿੰਦੇ ਹਰ ਘਰ ਦੀ ਸ਼ਾਨ ਬਣ ਚੁੱਕਾ ਗੋਰਾ ਟਾਇਲ। ਗੋਰਾ ਟਾਇਲ ਘਰ ਘਰ ਦੀ ਸ਼ਾਨ ਬਣ ਗਿਆ। ਭਾਜੀ, ਗ੍ਰੇਨਾਈਟ ਦਾ ਫਾਇਦਾ ਕਰਤਾ ਨਾ ਤੁਸੀਂ, ਟਾਈਲਾਂ 'ਚ ਵੀ ਇਦਾਂ ਹੀ ਫਾਇਦੇ ਕਰਦੇ ਹੋ?
ਬਿਲਕੁਲ ਭਾਜੀ, ਪੰਦਰਾਂ ਰੁਪਏ ਫੁੱਟ ਤੋਂ ਟਾਇਲ ਸ਼ੁਰੂ ਆ, ਫਰੈਸ਼ ਸਟਾਕ ਪੰਦਰਾਂ ਰੁਪਏ ਫੁੱਟ ਦੇ ਵਿੱਚ ਫਰੈਸ਼ ਸਟਾਕ ਮਿਲਣਾਗਾ ਤੁਹਾਨੂੰ। ਟਾਇਲ ਸ਼ੁਰੂ ਆ ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਮਨ ਚਾਹੇ ਕਲਰ ਲੈ ਜਾਓ, ਮਨ ਚਾਹੀ ਟਾਇਲ ਲੈ ਜਾਓ, ਸਾਈਜ਼ ਆਪ ਦਾ ਲੈ ਜਾਓ।
ਦੇਖੋ, ਚਾਹੇ ਤੁਸੀਂ ਘਰਾਂ ਦੇ ਬਾਥਰੂਮ ਬਣਾ ਰਹੇ ਆ, ਤੁਸੀਂ ਬਣਾ ਰਹੇ ਆ ਕਮਰੇ, ਤੁਸੀਂ ਛੱਤਾਂ ਬਣਾ ਰਹੇ ਹੋ, ਤੁਸੀਂ ਕਿਚਨ ਦੀਆਂ ਸੈਲਫਾਂ ਬਣਾਉਣੀਆਂ, ਤੁਸੀਂ ਪੌੜੀਆਂ ਦੇ ਗ੍ਰੇਨਾਈਟ ਪੱਥਰ ਲਾਉਣਾ, ਚਾਹੇ ਟਾਈਲਾਂ ਲੈਣੀਆਂ, ਇਸ ਗੱਲ ਦੀ ਗਰੰਟੀ ਆ, ਪੂਰੇ ਇੰਡੀਆ ਤੋਂ ਸਭ ਤੋਂ ਲਗਜ਼ਰੀ ਟਾਈਲਾਂ ਬਹੁਤ ਘੱਟ ਰੇਟਾਂ ਤੁਹਾਨੂੰ ਸਿਰਫ ਗੋਰਾ ਟਾਇਲ ਤੇ ਮਿਲਣੀਆਂ। ਸਟਾਕ ਬਹੁਤ ਜ਼ਿਆਦਾ ਓਵਰ ਆ, ਜਿੰਨਾ ਮਰਜ਼ੀ ਮਾਲ ਲੈ ਜਾਓ ਤੁਸੀਂ, ਅੱਜੇ ਹੀ ਆਓ, ਅੱਜੇ ਹੀ ਪਸੰਦ ਕਰੋ, ਸ਼ਾਮ ਨੂੰ ਸਾਰਾ ਮਾਲ ਤੁਹਾਡੇ ਘਰ ਅਸੀਂ ਭੇਜ ਦੇਣਾ ਆ। ਤੁਹਾਡੇ ਸਾਹਮਣੇ ਅਸੀਂ ਦਿਖਾਈ ਜਾਂਦੇ ਹਾਂ ਲਾਈਵ, ਗੱਡੀਆਂ ਭਰੀ ਜਾਂਦੀਆਂ, ਲੋਕ ਲਈ ਜਾਂਦੇ। ਆਹ ਦੇਖੋ, ਤੁਸੀਂ ਲੇਟੈਸਟ ਚੀਜ਼ਾਂ ਦਿਖਾਉਂਦੇ ਆ। ਟਾਈਲਾਂ ਦੀ ਗੱਲ ਕਰ ਲਈਏ ਤਾਂ ਗੋਰਾ ਟਾਇਲ ਦੀਆਂ ਟਾਈਲਾਂ ਨਾਲ ਪੂਰਾ ਅਸੈਸਰੀ ਆ ਮਾਲ। ਗੋਰਾ ਟਾਇਲ ਸੌ ਪਰਸੈਂਟ ਆ, ਦੇਖੋ ਪ੍ਰੀਮੀਅਮ ਕੁਆਲਿਟੀ ਦੇ ਰਿਹਾ ਬਹੁਤ ਘੱਟ ਰੇਟਾਂ ਦੇ ਵਿੱਚ।
ਕੈਮੀਕਲ ਦੇ ਵਿੱਚ ਵੀ ਗੋਰਾ ਟਾਇਲ ਵੱਡੇ ਫਾਇਦੇ ਕਰ ਰਿਹਾ ਹੈਗਾ ਜੀ।
ਦੇਖੋ, ਕੈਮੀਕਲ ਵੀ ਗੋਰਾ ਟਾਇਲ ਬ੍ਰਾਂਡ ਦਾ, ਮਤਲਬ ਲੋਕੀ ਕਹਿੰਦੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਚਾਹੀਦਾ ਸਿਰਫ ਗੋਰਾ ਟਾਇਲ।
ਗੋਰਾ ਟਾਇਲ ਜੀ।
ਆਹ ਦੇਖੋ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਆ ਜਾਓ ਤੁਸੀਂ, Facebook page, Instagram, YouTube channel Gora tile ਦਾ ਹੈਗਾ, ਉੱਥੇ ਤੁਸੀਂ ਸਬਸਕ੍ਰਾਈਬ ਫੋਲੋ ਕਰ ਲਓ, ਕਰਕੇ ਰੋਜ਼ ਹੀ ਨਵੀਂ ਅਪਡੇਟ ਤੁਹਾਨੂੰ ਉੱਥੋਂ ਮਿਲਦੀ ਰਹਿਣੀ ਆ। ਕੈਮਰਾਮੈਨ ਕਾਜ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.